ਆਪਣਾ ਆਪਣਾ ਸ਼ੌਂਕ ਹੁੰਦਾ ਨਾ, ਮਤਲਬ ਅਸੀਂ ਵੀ ਇਹ ਨਹੀਂ ਗੱਡੀ, ਮਤਲਬ ਜਦੋਂ ਜਾਣਾ ਹੁੰਦਾ ਕਿਤੇ ਤਾਂ ਧੋ ਸਵਾਰ ਕੇ ਅਸੀਂ ਲੈ ਕੇ ਜਾਂਦੇ ਹਾਂ, ਪਰ ਮਤਲਬ ਇੱਕ ਨਵਾਂ ਕੁਝ ਕਰਨ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ ਵੀ ਲੋਕਾਂ ਤੱਕ ਇੱਕ ਅਲੱਗ ਜਿਹਾ ਸੁਨੇਹਾ ਪਹੁੰਚੇ। ਨਹੀਂ ਸਰ, ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਾਂਗੇ। ਜੇ ਅਸੀਂ ਪੰਜਾਬ 'ਚ ਰਹਿ ਕੇ ਸ਼ੁਰੂ ਕੀਤਾ, ਸਾਨੂੰ ਦੇਖ ਕੇ ਮੈਂ ਤੁਹਾਨੂੰ ਦੱਸਾਂ ਵੀ 60% ਫਰਕ ਪੈ ਗਿਆ। ਸਰ, ਸਭ ਤੋਂ ਵੱਡੀ ਗੱਲ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ ਜੀ, ਫੋਰਚੂਨਰ ਹੈ ਜੀ, ਐਕਸਾਈਟਮੈਂਟ ਹੁੰਦੀ ਹੈ ਨਾ ਦੇਖ ਕੇ ਜੀ, ਮਤਲਬ ਕੁਝ ਨਵਾਂ ਕੀਤਾ ਆ। ਕੀਰਤਨ ਛੱਡ ਕੇ ਇੱਧਰ ਨੂੰ ਚਲੇ ਗਏ, ਕਿਉਂ? ਕਿਉਂਕਿ ਲੋਕ ਇੱਧਰ ਲੱਖਾਂ ਛੁੱਟਦੇ ਆ, ਇੱਧਰ ਸਾਡੇ ਵਰਗਾ 3100 ਵੀ ਕਹਿ ਦੇ ਤੇ ਕਹਿਣਗੇ ਬਾਬੇ ਤੂੰ ਰਹਿਣ ਦੇ ਯਾਰ, ਅਸੀਂ ਹੋਰ ਸੱਦ ਲਾਂਗੇ।
ਪਹਿਲਾਂ ਤਾਂ ਮਨ 'ਚ ਇਹੀ ਗੱਲ ਆਉਂਦੀ ਵੀ ਸਾਡਾ ਪੰਜਾਬੀ ਭਰਾ ਆ, ਸਾਨੂੰ ਇਹਨੂੰ ਪ੍ਰਮੋਟ ਕਰਨਾ ਚਾਹੀਦਾ ਆ ਅਤੇ ਸਾਫ਼ ਸਫਾਈ ਦਾ ਵੀ ਤਾਂ ਹੁੰਦਾ, ਗੁਰਸਿੱਖ ਬੰਦਾ ਆ, ਵੀ ਸਾਫ਼ ਸਫਾਈ ਵਧੀਆ ਹੀ ਹੋਊਗੀ ਜੇ ਗੁਰਸਿੱਖ ਬੰਦਾ ਆ।
ਸ਼ੌਂਕ ਨੂੰ ਨਹੀਂ ਕੋਈ ਵੀ ਕਰਦਾ, ਮਜਬੂਰੀ ਹੈ। ਜਦੋਂ ਹਰ ਇੱਕ ਬੰਦੇ ਦਾ ਸਰਕਲ ਹੈ, ਹੁਣ ਮੰਨ ਕੇ ਚੱਲੋ ਅੱਜ ਦੇ ਟਾਈਮ ਦੇ ਵਿੱਚ ਪੈਸੇ ਦੀ ਕੋਈ ਕੀਮਤ ਨਹੀਂ ਹੈ, ਠੀਕ ਹੈ ਜੀ। ਅੱਜ ਵੀ ਅਗਰ ਗ੍ਰੰਥੀ ਸਿੰਘ ਰੱਖਣਾ ਹੋਵੇ ਤਾਂ 6000 ਤਨਖਾਹ, 6000, ਡਿਊਟੀ 24 ਘੰਟੇ। ਤੇ ਹੁਣ ਤੁਸੀਂ ਐਂ ਦੱਸੋ ਵੀ 6000 ਤਨਖਾਹ ਲੈ ਕੇ ਕੌਣ ਗੁਜ਼ਾਰਾ ਕਰ ਲੂਗਾ ਜੀ? ਤੇ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ ਉਹਨੂੰ ਵੱਖਰਾ ਕੰਮ ਤਾਂ ਕੁਝ ਕਰਨਾ ਹੀ ਪਊਗਾ ਨਾ ਜੀ। ਫਿਰ ਜਿਹੜੇ ਸਾਡੇ ਮੁੰਡੇ ਪੰਜਾਬੀ ਕੰਮ ਕਰਨ ਤੋਂ ਸ਼ਰਮ ਮਹਿਸੂਸ ਕਰਦੇ ਸੀਗੇ, ਹੁਣ ਸਾਨੂੰ ਕਈ ਆ ਕਹਿੰਦੇ ਯਾਰ ਫੋਰਚੂਨਰ ਵੇਚਦੇ ਕੜੀ ਚੌਲ, ਮਤਲਬ ਸੋਚ ਹੋ ਗਈ ਨਾ ਵੀ ਯਾਰ ਕੰਮ ਛੋਟਾ ਹੈ, ਮਤਲਬ ਗੱਡੀ ਵੱਡੀ ਹੈ।
ਪੰਜਾਬ ਦੇ ਨੌਜਵਾਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ ਰੱਖਣ ਦੇ ਸ਼ੌਂਕ ਨੇ। ਕੋਈ ਗੱਡੀਆਂ ਦੇ ਵਿੱਚ ਅਲੋਏ ਵੀਲ ਪਵਾ ਕੇ ਰੱਖਦਾ ਹੈ, ਕੋਈ ਆਪਣੇ ਟਰੈਕਟਰਾਂ ਦੇ ਉੱਤੇ ਸਪੀਕਰ ਲਵਾ ਕੇ ਰੱਖਦਾ ਹੈ। ਪਰ ਅੱਜ sirhind road ਦੇ ਉੱਤੇ ਇੱਕ ਵੀਰ ਜਿਸ ਨੇ ਆਪਣੀ ਫੋਰਚੂਨਰ ਗੱਡੀ ਦਾ ਰੈਸਟੋਰੈਂਟ ਬਣਾ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਈ ਦੁਆਰਾ ਜਿਹੜੀ ਆਪਣੀ ਫੋਰਚੂਨਰ ਗੱਡੀ ਹੈ ਉਹਦਾ ਰੈਸਟੋਰੈਂਟ ਬਣਾ ਕੇ ਇੱਥੇ ਲੋਕਾਂ ਨੂੰ ਜਿਹੜਾ ਖਾਣਾ ਪਰੋਸਿਆ ਜਾ ਰਿਹਾ ਹੈ। ਤਾਂ ਅੱਜ ਬਾਈ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਜਿਹੜਾ ਇਹ ਆਈਡੀਆ ਬਾਈ ਦੇ ਦਿਮਾਗ ਦੇ ਵਿੱਚ ਆਇਆ, ਪਹਿਲਾਂ ਬਾਈ ਕੀ ਕਰਦਾ ਸੀ। ਪਹਿਲਾਂ ਵੀ ਬਾਈ ਨੂੰ ਅਸੀਂ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ, ਤਾਂ ਅੱਜ ਅਸੀਂ ਵੀ ਬਾਈ ਦੇ ਨਾਲ ਗੱਲਬਾਤ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਭ ਤੋਂ ਪਹਿਲਾਂ ਜਿਹੜੀ ਖਿੱਚ ਦਾ ਕੇਂਦਰ ਹੈ ਉਹ ਤੁਹਾਡੀ ਗੱਡੀ ਫੋਰਚੂਨਰ। ਆਪਣੀ ਗੱਡੀਆਂ ਨੂੰ ਲੋਕ ਸਜਾ ਧਜਾ ਕੇ ਰੱਖਦੇ ਨੇ, ਕੋਈ ਲੋਹੇ ਵੀਲ ਪਵਾ ਕੇ ਰੱਖਦਾ, ਕੋਈ ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਾਂ ਲਵਾ ਕੇ ਰੱਖਦਾ, ਪਰ ਤੁਸੀਂ ਆਪਣੀ ਫੋਰਚੂਨਰ ਗੱਡੀ ਦਾ ਰੈਸਟੋਰੈਂਟ ਬਣਾਤਾ।
ਸਰ, ਇਹ ਕੋਈ ਨਵਾਂ ਕਨਸੈਪਟ ਹੈ ਜੀ, ਨਵਾਂ ਕੰਮ ਕਰਨਾ ਚਾਹਿਆ ਜੀ ਅਸੀਂ, ਕਿਉਂਕਿ ਦੇਖੋ ਆਪਣਾ ਆਪਣਾ ਸ਼ੌਂਕ ਹੁੰਦਾ ਨਾ, ਮਤਲਬ ਅਸੀਂ ਵੀ ਇਹ ਨਹੀਂ ਗੱਡੀ, ਮਤਲਬ ਜਦੋਂ ਜਾਣਾ ਹੁੰਦਾ ਕਿਤੇ ਤਾਂ ਧੋ ਸਵਾਰ ਕੇ ਅਸੀਂ ਲੈ ਕੇ ਜਾਂਦੇ ਹਾਂ, ਪਰ ਮਤਲਬ ਇੱਕ ਨਵਾਂ ਕੁਝ ਕਰਨ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ ਵੀ ਲੋਕਾਂ ਤੱਕ ਇੱਕ ਅਲੱਗ ਜਿਹਾ ਸੁਨੇਹਾ ਪਹੁੰਚੇ ਲੋਕਾਂ ਤੱਕ,
ਵੀ ਤਾਂ ਕਿ ਲੋਕ ਅਟਰੈਕਟ ਹੋਣ ਕਿ ਯਾਰ ਅੱਜ ਫੋਰਚੂਨਰ ਰੈਸਟੋਰੈਂਟ ਦੇ ਵਿੱਚ ਰੋਟੀ ਖਾ ਕੇ ਆਣੀ ਆ।
ਹਾਂਜੀ ਬਿਲਕੁਲ ਜੀ, ਕਿਉਂਕਿ ਜਿੱਦਾਂ ਮਤਲਬ ਤੁਸੀਂ ਪਹਿਲਾਂ ਕਿਹਾ ਕਿ ਮਤਲਬ ਲੋਕ ਇਸ ਚੀਜ਼ ਦੇ ਚਾਹਵਾਨ ਨੇ, ਕਈਆਂ ਦਾ ਸੁਪਨਾ ਆ, ਮਤਲਬ ਕਦੇ ਸਾਡਾ ਵੀ ਸੁਪਨਾ ਸੀਗਾ, ਚਲੋ ਜੇ ਪਰਮਾਤਮਾ ਨੇ ਕਿਰਪਾ ਕੀਤੀ ਸਾਡਾ ਸੁਪਨਾ ਪੂਰਾ ਹੋਇਆ। ਅਸੀਂ ਕਿਹਾ ਮਤਲਬ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ ਜਿਹਦੇ ਨਾਲ ਮਤਲਬ ਚੰਗੀ ਸੇਧ ਮਿਲ ਸਕੇ, ਆਉਣ ਵਾਲੇ ਮਤਲਬ ਟਾਈਮ ਦੇ ਵਿੱਚ ਕਿਸੇ ਨੂੰ ਨਵੀਂ ਮੱਤ ਮਿਲ ਸਕੇ, ਅਗਲਾ ਮਤਲਬ ਇਸ ਰਸਤੇ ਚੱਲੇ, ਮਿਹਨਤ ਵਾਲੇ ਰਸਤੇ ਚੱਲੇ।
ਬਿਲਕੁਲ। ਬਾਈ ਕੀ ਕੀ ਕੁਛ ਰੱਖਦੇ ਹੋ ਤੁਸੀਂ ਆਪਣੇ ਕੋਲ ਇੱਥੇ, ਕਿਉਂਕਿ ਲੋਕ ਆਉਂਦੇ ਨੇ, ਖਾਂਦੇ ਪੀਂਦੇ ਨੇ, ਕੀ ਕੁਛ ਖਾਣੇ ਨੂੰ ਹੁੰਦਾ ਤੁਹਾਡੇ ਕੋਲ?
ਆਪਣੇ ਕੋਲੇ ਵੈਸੇ ਕੜੀ ਚਾਵਲ ਹੁੰਦੇ ਆ, ਰਾਜਮਾਂਹ ਚਾਵਲ ਹੁੰਦੇ ਆ ਜੀ, ਰੋਟੀ ਵੀ ਹੁੰਦੀ ਆ ਤੇ ਨਾਲ ਲੱਸੀ ਵਗੈਰਾ ਹੁੰਦੀ ਆ ਮਿੱਠੀ ਤੇ ਨਮਕੀਨ। ਜਿੱਦਾਂ ਹੁਣ ਅੱਗੇ ਸਿਆਲਾਂ ਦਾ ਸੀਜ਼ਨ ਆ ਜਾਣਾ, ਫਿਰ ਸਰ੍ਹੋਂ ਦੇ ਸਾਗ ਮੱਕੀ ਦੀ ਰੋਟੀ ਨਾਲ ਹੋਊਗੀ ਜੀ।
ਪਹਿਲਾਂ ਬਾਈ ਕੀ ਕਰਦੇ ਸੀਗੇ ਤੁਸੀਂ? ਆਜੋ ਬਾਈ ਅੱਗੇ ਨੂੰ ਆਜੋ ਥੋੜ੍ਹਾ।
ਮੈਂ 16-17 ਸਾਲ ਕੀਰਤਨ ਕੀਤਾ ਹੈ, ਮੈਂ ਗ੍ਰੰਥੀ ਸਿੰਘ ਦੀ ਡਿਊਟੀ ਵੀ ਕੀਤੀ ਆ ਕਈ ਗੁਰੂ ਘਰਾਂ ਦੇ ਵਿੱਚ ਤੇ ਕੀਰਤਨ ਵੀ ਕੀਤਾ। ਜਿਵੇਂ ਕਈ ਜਗ੍ਹਾ ਜਾਣਾ ਕਿਤੇ ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਪਰ ਜਾਂ ਕਿਸੇ ਪਿੰਡਾਂ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਹੋਣੇ, ਉੱਥੇ ਜਾਣਾ, ਕੀਰਤਨ ਕਰਦੇ ਸੀ।
ਭਾਈ, ਤੁਸੀਂ ਗੁਰੂ ਦੇ ਵਜ਼ੀਰ ਸੀਗੇ, ਕੀਰਤਨ ਕਰਦੇ ਸੀਗੇ, ਫਿਰ ਤੁਸੀਂ ਇਹ ਰੈਸਟੋਰੈਂਟ ਖੋਲ੍ਹਣ ਬਾਰੇ ਕਿਵੇਂ ਸੋਚਿਆ?
ਅਸਲ ਦੇ ਵਿੱਚ ਨਾ ਜਿਹੜੀ ਸਾਡੀ ਕੌਮ ਆ ਉਹ ਅੱਜ ਪ੍ਰਚਾਰਕਾਂ ਨੂੰ ਸਾਂਭ ਨਹੀਂ ਰਹੀ। ਗ੍ਰੰਥੀ ਸਿੰਘ ਹੋ ਗਏ, ਕੀਰਤਨੀ ਹੋ ਗਏ, ਉਹਨਾਂ ਨੂੰ ਸਾਂਭਣ ਤੋਂ ਮੁਨਕਰ ਆ। ਚਾਹੇ ਆਪਾਂ ਇੱਕ ਬਹੁਤ ਵੱਡੀ ਸੰਸਥਾ ਹੈ ਸ਼੍ਰੋਮਣੀ ਕਮੇਟੀ, ਚਾਹੇ ਅਨੇਕ ਤਰ੍ਹਾਂ ਦੀ ਸੰਸਥਾਵਾਂ ਨੇ, ਜਾਂ ਆਪਾਂ ਕਹਿ ਲਈਏ ਵੀ ਜਿਸ ਤਰ੍ਹਾਂ ਕਈ ਸੰਪਰਦਾਵਾਂ ਨੇ, ਉਹ ਮਤਲਬ ਸਾਂਭਣ ਨੂੰ ਕੋਈ ਨਹੀਂ ਨਾਂ ਲੈ ਰਿਹਾ ਕਿ ਗ੍ਰੰਥੀ ਸਿੰਘਾਂ ਨੂੰ ਵੀ ਸਾਂਭੀਏ ਆਪਾਂ। ਇੱਕ ਨਹੀਂ, ਮਤਲਬ ਤੁਸੀਂ ਮੇਰੇ ਤੱਕ ਅਪਰੋਚ ਕੀਤੀ ਹੈ, ਇੱਕ ਨਹੀਂ ਹਜ਼ਾਰਾਂ ਨੇ, ਲੱਖਾਂ ਨੇ।
ਬਾਈ, ਕਈ ਦੇਖਦੇ ਹਾਂ ਆਪਾਂ ਕਈਆਂ ਨੂੰ ਕੀਰਤਨ ਦੀ ਡਿਊਟੀ ਕਰਦੇ ਕਰਦੇ, ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਕਰਦੇ ਕਈਆਂ ਨੂੰ ਗੋਲ ਗੱਪੇ ਲਾਣੇ ਪੈਂਦੇ ਨੇ, ਕਈਆਂ ਨੂੰ ਟਿੱਕੀ ਵੇਚਣੀ ਪੈਂਦੀ ਹੈ, ਤੇ ਇੱਕ ਮਜਬੂਰੀ ਕਹਿ ਸਕਦੇ ਆ।
ਮਜਬੂਰੀ ਹੈ ਸਰ, ਸ਼ੌਂਕ ਨੂੰ ਕੌਣ ਕਰਦਾ ਜੀ? ਸ਼ੌਂਕ ਨੂੰ ਨਹੀਂ ਕੋਈ ਵੀ ਕਰਦਾ, ਮਜਬੂਰੀ ਹੈ। ਜਦੋਂ ਹਰ ਇੱਕ ਬੰਦੇ ਦਾ ਸਰਕਲ ਹੈ, ਹੁਣ ਮੰਨ ਕੇ ਚੱਲੋ ਅੱਜ ਦੇ ਟਾਈਮ ਦੇ ਵਿੱਚ ਪੈਸੇ ਦੀ ਕੋਈ ਕੀਮਤ ਨਹੀਂ ਹੈ, ਠੀਕ ਹੈ ਜੀ। ਅੱਜ ਵੀ ਅਗਰ ਗ੍ਰੰਥੀ ਸਿੰਘ ਰੱਖਣਾ ਹੋਵੇ ਤਾਂ 6000 ਤਨਖਾਹ, 6000 ਡਿਊਟੀ 24 ਘੰਟੇ। ਤੇ ਹੁਣ ਤੁਸੀਂ ਐਂ ਦੱਸੋ ਵੀ 6000 ਤਨਖਾਹ ਲੈ ਕੇ ਕੌਣ ਗੁਜ਼ਾਰਾ ਕਰ ਲੂਗਾ ਜੀ? ਤੇ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ ਉਹਨੂੰ ਵੱਖਰਾ ਕੰਮ ਤਾਂ ਕੁਝ ਕਰਨਾ ਹੀ ਪਊਗਾ ਨਾ ਜੀ ਫਿਰ।
ਤੇ ਹੁਣ ਵੀ ਤੁਸੀਂ ਪੈਰਲਲ ਹੀ ਕਰ ਰਹੇ ਹੋ ਗ੍ਰੰਥੀ ਸਿੰਘ ਦੀ ਡਿਊਟੀ ਕੋ ਫਿਰ ਉਧਰੋਂ ਛੱਡਤਾ ਕੰਮ ਤੇ ਫਿਰ ਹੁਣ ਸਿਰਫ ਇਹੀ ਕਰ ਰਹੇ ਹੋ?
ਨਹੀਂ ਸਰ, ਗ੍ਰੰਥੀ ਸਿੰਘ ਦੀ ਡਿਊਟੀ ਤਾਂ ਮੈਂ ਛੱਡਣ ਨੂੰ 2 ਸਾਲ ਹੋ ਗਏ ਜੀ, ਮੈਂ ਨਹੀਂ ਕਰਦਾ ਹੁਣ। ਬਾਕੀ ਕੀਰਤਨ ਦਾ ਜਿੱਥੇ ਪਿਆਰ ਹੁੰਦਾ, ਕਈ ਮਹਾਂਪੁਰਸ਼ਾਂ ਨਾਲ ਮੇਰਾ ਪਿਆਰ ਹੈ, ਕਈ ਸੰਸਥਾਵਾਂ ਨਾਲ ਵੀ ਮੇਰਾ ਪਿਆਰ ਹੈ ਤੇ ਕਈ ਗੁਰਮੁਖ ਵੀਰਾਂ ਨਾਲ ਮੇਰਾ ਪਿਆਰ, ਜਿੱਥੇ ਹੁਕਮ ਕਰਦੇ ਨੇ ਮੈਂ ਉੱਥੇ ਜਾ ਕੇ ਆਉਣਾ ਜ਼ਰੂਰ। ਪਰ ਮਤਲਬ ਹੁਣ ਗ੍ਰੰਥੀ ਸਿੰਘ ਦਾ ਕੰਮ ਕਰਨਾ, ਡਿਊਟੀ ਕਰਨਾ, ਉਹ ਮੈਂ ਬੰਦ ਕਰਤੀ ਹੈ।
ਬਾਈ, ਕਈ ਵਾਰ ਮੈਂ ਐਵੇਂ ਵੀ ਸੁਣਿਆ ਆ, ਕਹਿੰਦੇ ਜਿਹੜੇ ਸਿੰਘ ਹੁੰਦੇ ਨੇ, ਰਾਗੀ ਸਿੰਘ ਹੁੰਦੇ ਨੇ, ਜੋ ਉਹਨਾਂ ਨੂੰ ਭੇਟਾ ਮਿਲਦੀ ਆ, ਉਹ ਵੀ ਕਈ ਵਾਰ ਕਮੇਟੀ ਵਾਲੇ ਕਹਿ ਦਿੰਦੇ ਨੇ ਕਿ ਇਹਦੇ ਵਿੱਚੋਂ 500 ਦੀ ਪਰਚੀ ਕਟਵਾਓ। ਤੁਹਾਡੇ ਨਾਲ ਵੀ ਐਵੇਂ ਹੁੰਦਾ ਰਿਹਾ?
ਸਰ ਬਿਲਕੁਲ ਹੁੰਦਾ ਜੀ। ਆਹ ਤੁਹਾਨੂੰ ਖੰਨੇ ਦੇ ਮੈਂ ਕਈ ਗੁਰਦੁਆਰਾ ਦਿਖਾ ਦਿੰਦਾ। ਅਖੰਡ ਪਾਠ ਸਾਹਿਬ ਦੀ ਅਗਰ ਭੇਟਾ ਹੁੰਦੀ ਆ 7100, ਅੱਜ ਚੱਲਦੀ ਹੈ ਜਿਹੜੀ ਭੇਟਾ, ਤਾਂ ਉਹਦੇ ਵਿੱਚੋਂ 1000 ਰੁਪਇਆ ਕਮੇਟੀ ਦਾ ਹੁੰਦਾ। ਉਹ ਕਹਿਣਗੇ ਜੀ 1000 ਰੁਪਇਆ ਸਾਨੂੰ ਤੁਸੀਂ ਦਿਓ। ਤਾਂ ਮਤਲਬ ਉਹਨਾਂ ਨੂੰ ਪੁੱਛੋ ਵੀ ਜੇ GST ਕੱਟਦੇ ਹੋ ਤਾਂ ਤੁਹਾਡਾ ਇਹ ਕੀ ਤੁਹਾਡਾ ਕਮਿਸ਼ਨ ਹੋ ਗਿਆ ਇਹ। ਕਹਿਣਗੇ ਗ੍ਰੰਥੀ ਨੂੰ ਵੀ ਤੂੰ ਤਾਂ ਜੀ ਬਿਜ਼ਨਸ ਆ ਤੇਰਾ, ਬਿਜ਼ਨਸ ਤਾਂ ਤੁਹਾਡਾ ਹੋ ਗਿਆ ਜਦੋਂ ਤੁਸੀਂ ਗ੍ਰੰਥੀ ਦੀ ਭੇਟਾ ਦੇ ਵਿੱਚੋਂ ਵੀ ਤੁਸੀਂ ਆਪਣੀ ਭੇਟਾ ਰੱਖਦੇ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਲੋਕ ਜਾਨ ਤੱਕ ਵੀ ਹਾਜ਼ਰ ਕਰ ਦਿੰਦੇ, ਮਾਇਆ ਦੀ ਕਿਹੜੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ। ਜਦੋਂ ਗੁਰੂ ਸਾਹਿਬ ਘਰ ਜਾਂਦੇ ਆ ਲੋਕਾਂ ਦੇ ਤਾਂ ਚੜਾਵਾ ਵੀ ਹੁੰਦਾ ਆ, ਐਕਸਟਰਾ ਵੀ ਲੋਕ ਸੇਵਾ ਦਿੰਦੇ ਆ। ਮਤਲਬ ਗ੍ਰੰਥੀ ਦੇ ਵਿੱਚੋਂ ਕਿਉਂ ਸੇਵਾ ਤੁਸੀਂ ਦੇਣੀ ਆ? ਗ੍ਰੰਥੀ ਦੇ ਜਿਹੜੀ ਭੇਟਾ ਗ੍ਰੰਥੀ ਨੂੰ ਮਿਲੀ ਉਹਦੇ ਵਿੱਚੋਂ ਤੁਸੀਂ ਕਿਉਂ ਲੈਣੀ ਹੈ ਭੇਟਾ ਬਈ? ਤਾਂ ਉਹਦੇ ਵਿੱਚੋਂ ਵੀ ਲਿਆ ਜਾਂਦਾ ਜੀ।
ਤੇ ਕਿਤੇ ਨਾ ਕਿਤੇ ਇਹ ਨੁਕਸਾਨ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਅਸੀਂ ਇਹ ਵੀ ਸੁਣ ਲੈਂਦੇ ਹਾਂ ਕਿ ਕਈ ਗ੍ਰੰਥੀ ਸਿੰਘ, ਪਾਠੀ ਸਿੰਘ ਇਹ ਕਹਿ ਦਿੰਦੇ ਨੇ ਕਿ ਮੈਂ ਬੇਸ਼ੱਕ ਗ੍ਰੰਥੀ ਸਿੰਘ ਸੀ, ਪਾਠੀ ਸਿੰਘ ਸੀ, ਪਰ ਮੈਂ ਆਪਣੇ ਬੱਚੇ ਨਹੀਂ ਬਣਾਵਾਂਗਾ। ਇਹ ਵੀ ਇੱਕ ਕਾਰਨ ਹੋ ਸਕਦਾ।
ਸਰ ਕਾਰਨ ਬਿਲਕੁਲ ਹੀ ਹੈ। ਜਦੋਂ ਹੁਣ ਚਾਹੇ ਮੈਂ ਆ ਜਾਂ ਮਤਲਬ ਅਨੇਕਾਂ ਨੇ, ਮੈਂ ਪਹਿਲਾਂ ਵੀ ਕਿਹਾ, ਇਹ ਨਹੀਂ ਮਤਲਬ ਕਈ ਕਹਿਣਗੇ ਯਾਰ ਤੂੰ ਇੱਦਾਂ ਆ, ਤੇਰੀ ਲਾਈਨ ਇੱਦਾਂ ਆ। ਮਤਲਬ ਹਰ ਇੱਕ ਬੰਦਾ ਜਿਹੜਾ ਆਪ ਦੁਖੀ ਹੋ ਕੇ ਛੱਡੇਗਾ, ਉਹ ਆਪਣੇ ਬੱਚੇ ਨੂੰ ਕਿਉਂ ਪਾਏਗਾ ਇਸ ਲਾਈਨ ਦੇ ਵਿੱਚ?
ਬਈ ਇਹ ਵੀ ਕਿਤੇ ਨਾ ਕਿਤੇ ਇਹ ਗੱਲ ਦੇਖਣ ਨੂੰ ਮਿਲਦੀ ਹੈ ਨਾ ਕਿ ਜਿਹੜੇ ਲੋਕ ਕਲਾਕਾਰਾਂ ਦੇ ਉੱਤੇ ਲੱਖਾਂ ਰੁਪਏ ਡਾ ਦਿੰਦੇ ਨੇ, ਪਰ ਜਦੋਂ ਇੱਕ ਰਾਗੀ ਸਿੰਘ ਕਹਿੰਦਾ ਕਿ ਮੈਨੂੰ 3100 ਚਾਹੀਦਾ, ਉਹ ਕਹਿੰਦਾ ਐਨੇ ਪੈਸੇ ਯਾਰ, 1100 ਚ ਤਾਂ ਕੀਰਤਨ ਹੋ ਜਾਂਦਾ।
ਸਰ ਵੱਡੇ ਵੱਡੇ ਗਾਇਕ ਵੱਡੇ ਵੱਡੇ ਦਲੇਰ ਮਹਿੰਦੀ ਸਾਹਿਬ ਵਰਗੇ ਕੀਰਤਨ ਛੱਡ ਕੇ, ਹਰਭਜਨ ਸਾਹਿਬ ਵਰਗੇ ਕੀਰਤਨ ਛੱਡ ਕੇ ਇੱਧਰ ਨੂੰ ਚਲੇ ਗਏ। ਕਿਉਂ? ਕਿਉਂਕਿ ਲੋਕ ਇੱਧਰ ਲੱਖਾਂ ਛੁੱਟਦੇ ਆ, ਇੱਧਰ ਸਾਡੇ ਵਰਗਾ 3100 ਵੀ ਕਹਿ ਦੇ ਤੇ ਕਹਿਣਗੇ ਬਾਬੇ ਤੂੰ ਰਹਿਣ ਦੇ ਯਾਰ, ਅਸੀਂ ਹੋਰ ਸੱਦ ਲਾਂਗੇ।
ਫਿਰ ਬਾਈ ਸਵਾਲ ਤਾਂ ਇਹ ਵੀ ਉੱਠਦਾ ਕਿ ਕਿਆ ਫਿਰ ਗੁਰੂ ਦਾ ਕੀਰਤਨ ਇੱਕ ਮਾਇਆ ਦੀ ਖੇਡ ਹੈਗੀ ਹੈ ਕਿ ਪੈਸਾ ਮਿਲੂਗਾ ਤਾਂ ਕਰਾਂਗੇ, ਨਹੀਂ ਕਰਨਾ?
ਨਹੀਂ, ਉਹ ਗੱਲ ਨਹੀਂ ਆ ਸਰ, ਪਰ ਲੋੜਾਂ ਵੀ ਕੋਈ ਚੀਜ਼ ਆ ਨਾ ਸਰ, ਲੋੜਾਂ ਵੀ ਮਤਲਬ ਜੇ ਲੋੜਾਂ ਪੂਰੀਆਂ ਹੋਣਗੀਆਂ ਸਾਡੇ ਤਾਂ ਹੀ ਅਸੀਂ ਕੰਮ ਕਰਾਂਗੇ ਨਾ। ਫਿਰ ਗੱਲ ਉੱਥੇ ਆ ਗਈ, ਜੇ ਇਹੀ ਸਾਡੇ ਤੋਂ ਸਵਾਲ ਉੱਠੇਗਾ ਤੇ ਫਿਰ ਛੱਡ ਛੱਡ ਕੇ ਅਸੀਂ ਹੋਰ ਕੰਮ ਕਰਨ ਲੱਗ ਜਾਵਾਂਗੇ ਜੀ।
ਪਰ ਕਿਤੇ ਨਾ ਕਿਤੇ ਤੁਸੀਂ ਪਹਿਲਾਂ ਤੁਸੀਂ ਇੱਕ ਫਲੈਕਸ ਲਾਈ ਸੀ ਕਿ ਅਸੀਂ ਇਹ ਕੰਮ ਕਰਦੇ ਕਰਦੇ ਵੀ ਆਪਣੇ ਧਰਮ ਦਾ ਪ੍ਰਚਾਰ ਹੀ ਕਰ ਰਹੇ ਹਾਂ।
ਹਾਂਜੀ, ਫਿਰ ਸਰ ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਕਿੰਤੂ ਸਵਾਲ ਉੱਠਣੇ ਸ਼ੁਰੂ ਹੋ ਗਏ, ਕਿਉਂਕਿ ਸਾਡੇ ਜਦੋਂ ਅਸੀਂ ਕੰਮ ਕਰਦੇ ਹਾਂ, ਸਾਡੇ ਕੋਲ ਜਦੋਂ ਸਵਾਲ ਉੱਠਣੇ ਸ਼ੁਰੂ, ਅਸੀਂ ਉਹ ਬੰਦ ਕਰ ਦਿੱਤਾ ਸੀਗਾ ਵੀ ਚਲੋ ਰਹਿਣ ਦਿਓ ਯਾਰ, ਅਸੀਂ ਆਪਣੀ ਗੱਲ ਕਰਨੀ ਵੀ ਕਰਨਾ ਵੀ ਅੱਜ ਦੇ ਟਾਈਮ 'ਚ ਜੁਰਮ ਹੈ। ਤੁਸੀਂ ਆਪਣੀ ਗੱਲ ਵੀ ਕਰ ਨਹੀਂ ਸਕਦੇ, ਤੁਸੀਂ ਆਪਣਾ ਸੁਨੇਹਾ ਵੀ ਨਹੀਂ ਅੱਗੇ ਦੇ ਸਕਦੇ ਜੀ।
ਫਿਰ ਕੀ ਕੀ ਕੰਮ ਕੀ ਹੋਣਾ ਚਾਹੀਦਾ ਬਾਈ ਅਜਿਹਾ ਕਿ ਜਿਹੜੇ ਗ੍ਰੰਥੀ ਸਿੰਘ ਨੇ ਉਹ ਆਪਣੀ ਕਿਰਤ ਕਮਾਈ ਦੇ ਨਾਲ ਜੁੜੇ ਰਹਿਣ, ਪੂਰੀ ਬਿਨਾਂ ਫਿਕਰ ਤੋਂ ਕੀਰਤਨ ਕਰਨ, ਮਹਾਰਾਜ ਦਾ ਪਾਠ ਕਰਨ? ਅਜਿਹਾ ਕੀ ਹੋਣਾ ਚਾਹੀਦਾ ਕਿ ਉਹਨਾਂ ਦੀ ਭੇਟਾਂ ਦੇ ਵਿੱਚ ਵਾਧਾ ਹੋਣਾ ਚਾਹੀਦਾ, ਹੋਰ ਵੀ ਕੁਝ ਕਮੇਟੀ ਨੂੰ ਕਰਨਾ ਚਾਹੀਦਾ ਉਹਨਾਂ ਵਾਸਤੇ?
ਸਰ ਸਭ ਤੋਂ ਜ਼ਰੂਰੀ ਜਿਹੜਾ ਭੇਟਾ ਵੀ ਵਧਣੀ ਚਾਹੀਦੀ ਹੈ। ਦੇਖੋ ਜਿਹੜੀ ਗ੍ਰੰਥੀ ਸਿੰਘ ਤਨਖਾਹ ਹੈ, ਮੈਂ ਪਹਿਲਾਂ ਕਿਹਾ 6000, ਕਈ ਗੁਰਦੁਆਰੇ ਦੇ ਸਕਦੇ ਨੇ, ਕਈ ਨਹੀਂ ਦੇ ਸਕਦੇ।
ਔਰ ਭਾਜੀ ਜਿਵੇਂ Fortuner ਰੋਕ ਕੇ ਹੈ ਨਾ ਬਾਈ ਹੁਣੀ ਆਏ ਨੇ ਤੁਹਾਡੇ ਕੋਲ ਹੈ ਨਾ, ਤੇ ਸੜਕ ਪਾਰ ਕਰਕੇ ਉਹ ਤੁਹਾਡੇ ਕੋਲ ਰੋਟੀ ਖਾਣ ਦੇ ਲਈ ਆਏ ਨੇ, ਕੀ ਖਾਸ ਲੱਗਿਆ ਹੋਊਗਾ ਉਹਨਾਂ ਨੂੰ, ਕਿਵੇਂ ਦਾ ਮਹਿਸੂਸ ਕਰਦੇ ਜਦੋਂ ਲੋਕ ਇੰਨਾ ਪਿਆਰ ਦਿੰਦੇ ਨੇ?
ਸਰ ਇਹ ਲੋਕਾਂ ਦਾ ਪਿਆਰ ਹੈ ਜੀ, ਸਪੈਸ਼ਲ ਲੋਕ ਸਾਡੇ ਕੋਲੇ ਆਉਂਦੇ ਆ ਜੀ, ਬਹੁਤ ਦੂਰੋਂ ਦੂਰ ਵੀ ਚੱਲ ਕੇ ਆਉਂਦੇ, ਸਪੈਸ਼ਲ ਚੱਲ ਕੇ ਆਉਂਦੇ ਆ ਜੀ। ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਪਿਆਰ ਲੈਣ ਵਾਸਤੇ ਅਸੀਂ ਇੱਥੇ ਖੜ੍ਹੇ ਆ ਜੀ।
ਕੀ ਖਾਸ ਕਹਿੰਦੇ ਨੇ ਕਿ ਕੀ ਖਾਸ ਹੈ, ਕੀ ਕਾਰਨ, ਕੀ ਦੇਖ ਕੇ ਰੁਕੇ ਹੋ ਇੱਥੇ?
ਸਰ ਸਭ ਤੋਂ ਵੱਡੀ ਗੱਲ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ ਜੀ, Fortuner ਹੈ ਜੀ, ਐਕਸਾਈਟਮੈਂਟ ਹੁੰਦੀ ਹੈ ਨਾ ਦੇਖ ਕੇ ਜੀ, ਮਤਲਬ ਕੁਝ ਨਵਾਂ ਕੀਤਾ ਆ, ਇਸ ਦੀ ਸਪੋਰਟ ਹੋ ਰਹੀ ਹੈ ਸਰ।
ਇੱਕ ਇਹ ਵੀ ਸਾਡੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਨਾ ਕਿ ਚਲੋ ਜੇ ਪੰਜਾਬੀ ਬਾਈ ਸਾਡਾ ਕਿਰਤ ਕਰਨ ਦੇ ਲਈ ਖੜਾ ਕੰਮ ਕਾਰ ਕਰ ਰਿਹਾ ਤੇ ਅਸੀਂ ਰੁੱਕ ਕੇ ਉਹਦੀ ਸਪੋਰਟ ਕਰਕੇ ਜਾਈਏ, ਕੁਝ ਖਾ ਪੀ ਕੇ ਜਾਈਏ।
ਬਿਲਕੁਲ ਸਰ, ਇਹ ਵੀ ਹੈ ਜੀ ਨਾਲ, ਕਿਉਂਕਿ ਦੇਖੋ ਜਿਵੇਂ ਅੱਜ ਦਾ ਟਾਈਮ ਆ ਨਾ, ਸਾਡੇ ਜਿਹੜੇ ਵੀਰ ਆ ਖਾਸ ਕਰਕੇ ਪੰਜਾਬੀ ਆ, ਉਹ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦੇ। ਮਤਲਬ ਉਹ ਕਹਿੰਦੇ ਯਾਰ ਵੀ ਕੰਮ ਛੋਟਾ ਹੁੰਦਾ ਹੈ, ਇਹ ਕੰਮ ਛੋਟਾ ਹੈ, ਇਹ ਕੰਮ ਵੱਡਾ ਹੈ, ਮਤਲਬ ਇਹ ਨਹੀਂ ਕੰਮ ਹੈਗਾ। ਕੰਮ ਉਹ ਕਰਨਾ ਜਿਹੜਾ ਸਾਡੇ ਲੈਵਲ ਦਾ ਹੋਵੇ, ਜੇ ਸਾਡੇ ਲੈਵਲ ਦਾ ਤੇ ਆਹ ਕਰਾਂਗੇ, ਨਹੀਂ ਤੇ ਫਿਰ ਨਹੀਂ ਅਸੀਂ ਕਰਨਾ।
ਪਰ ਹੁਣ ਫਰਕ ਪੈ ਗਿਆ ਬਾਈ, ਹੁਣ ਕਈ ਸਾਡੇ ਪੰਜਾਬੀ ਵੀਰ ਕਰਨ ਲੱਗ ਗਏ ਨੇ, ਮੈਨੂੰ ਲੱਗਦਾ ਪਹਿਲਾਂ ਨਾਲੋਂ ਫਰਕ ਪੈ ਗਿਆ, ਹੁਣ ਨਹੀਂ ਸ਼ਰਮ ਬਹੁਤੀ ਮੰਨਦੇ, ਕਿਉਂਕਿ ਤੁਸੀਂ ਵੀ ਤਾਂ ਕਰੇ ਰਹੇ ਹੋ।
ਸਰ ਮੇਰੇ ਮਤਲਬ ਇੰਟਰਵਿਊ ਹੋਣ ਤੋਂ ਬਾਅਦ ਮੈਨੂੰ 2 ਸਾਲ ਹੋ ਗਏ ਆ, ਮੈਂ ਸਮਝਦਾ ਵੀ 50-60% ਫਰਕ ਪਿਆ ਜੀ, 50-60%। ਮੈਂ ਫਿਰ ਖੁਸ਼ੀ ਫੀਲ ਕਰਦਾ ਵੀ ਵਧੀਆ ਗੱਲ ਹੈ ਯਾਰ, ਮਤਲਬ ਵਧੀਆ ਗੱਲ, ਚਲੋ ਸੁਨੇਹਾ ਤਾਂ ਸਾਰੇ ਮਿਲ ਰਿਹਾ ਨਾ ਲੋਕਾਂ ਤੱਕ।
ਬਾਈ ਹੁਣੀ ਆਪਣੀ ਗੱਡੀ ਰੋਕ ਕੇ ਬਾਈ ਦੇ ਕੋਲ ਰੋਟੀ ਖਾਣ ਦੇ ਲਈ ਰੁਕੇ ਸੀਗੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਭਾਜੀ ਕਿੱਥੋਂ ਆਏ ਹੋ ਤੁਸੀਂ?
ਪਟਿਆਲੇ ਤੋਂ ਜੀ।
ਭਾਜੀ ਅਸੀਂ ਨੋਟ ਕਰ ਰਹੇ ਸੀਗੇ ਕਿ ਬਾਈ ਦਾ ਇੱਧਰ Fortuner ਰੈਸਟੋਰੈਂਟ, ਇੱਧਰ ਬਾਈ ਨੇ ਆਪਣੀ ਕਾਰ ਲਾਈ ਹੋਈ ਹੈ ਤੇ ਤੁਸੀਂ ਆਊਟਸਾਈਡ ਆ ਰਹੇ ਸੀਗੇ ਤੇ ਤੁਸੀਂ ਆਪਣੀ ਸਕੋਰਪੀਓ ਰੋਕ ਕੇ ਇੱਥੇ ਖਾਣ ਲਈ ਆਏ ਹੋ, ਕੀ ਖਾਸ ਲੱਗਿਆ, ਕੀ ਸੋਚ ਕੇ ਰੁਕੇ ਤੁਸੀਂ?
ਇਹ ਖਾਣਾ ਵਧੀਆ ਹੁੰਦਾ ਜੀ ਇਹਨਾਂ ਦਾ, ਤਾਂ ਕਰਕੇ ਰੁਕੇ ਹਾਂ।
ਇਹ ਤਾਜ਼ਾ ਹੁੰਦਾ, ਫਰੈਸ਼ ਹੁੰਦਾ।
ਤੇ ਇੱਕ ਇਹ ਵੀ ਇੱਕ ਸਪੋਰਟ ਫੈਕਟਰ ਵੀ ਆ ਜਾਂਦਾ ਨਾ ਕਿ ਸਾਡੇ ਪੰਜਾਬੀ ਵੀਰ ਨੇ ਗੱਡੀ ਲਾਈ ਹੋਈ ਆ ਤੇ ਖਾ ਕੇ ਜਾਈਏ।
ਬਿਲਕੁਲ, ਇਹ ਤਾਂ ਹੈ ਹੀ ਆ। ਜਿਹੜਾ ਹੁਣ ਪ੍ਰਵਾਸੀਆਂ ਤੋਂ ਗੰਦਮੰਦ ਖਾਂਦੇ ਉਹਦੇ ਨਾਲ ਚੰਗਾ ਵੀ ਆਪਣੇ ਬੰਦਿਆਂ ਤੋਂ ਵਧੀਆ।
ਹਾਂ, ਇਹ ਜ਼ਰੂਰ ਹੈ ਕਿ ਅਸੀਂ ਜਦੋਂ ਕਿਤੇ ਪ੍ਰਵਾਸੀ ਕੋਲ ਜਾਂਦੇ ਹਾਂ, ਚਲੋ ਅਸੀਂ ਮਾੜਾ ਤਾਂ ਨਹੀਂ ਕਹਿੰਦੇ, ਪਰ ਕਿਤੇ ਨਾ ਕਿਤੇ ਸਫਾਈ ਦਾ ਫੈਕਟਰ ਜ਼ਰੂਰ ਰਹਿ ਜਾਂਦਾ। ਪਰ ਸਾਡੇ ਪੰਜਾਬੀਆਂ ਦੀ ਆਦਤ ਹੈ ਕਿ ਅਸੀਂ ਜੋ ਘਰੇ ਖਾਣਾ ਉਹੀ ਅਸੀਂ ਆਪਣੇ ਰੱਬ ਦਾ ਰੂਪ ਮੰਨਦੇ ਹਾਂ ਮਹਿਮਾਨ ਨੂੰ, ਤੇ ਉਹੀ ਅਸੀਂ ਉਹਨੂੰ ਖਵਾਉਣਾ।
ਬਿਲਕੁਲ, ਹਾਂਜੀ, ਸਹੀ ਗੱਲ ਹੈ ਤੁਹਾਡੀ। ਸਾਫ਼ ਸਫਾਈ ਵੀ ਹੈਗੀ ਆ, ਉਹਨਾਂ ਕੋਲ ਖਾਣਾ ਦਾ ਬੁਰਾ ਹੀ ਹਾਲ ਹੈ।
ਬਿਲਕੁਲ। ਭਾਜੀ, ਤੁਸੀਂ ਆਏ ਹੋ, ਕੀ ਸੋਚ ਕੇ ਤੁਸੀਂ ਰੁਕਦੇ ਹੋ ਕਿ ਕੀ ਦਿਮਾਗ 'ਚ ਆਉਂਦਾ ਕਿ ਆਊਟਸਾਈਡ ਗੱਡੀ ਲਾ ਕੇ ਇੱਧਰ ਖਾਣ ਲਈ ਆਉਂਦੇ ਹੋ?
ਪਹਿਲਾਂ ਤਾਂ ਮਨ 'ਚ ਇਹੀ ਗੱਲ ਆਉਂਦੀ ਵੀ ਸਾਡਾ ਪੰਜਾਬੀ ਭਰਾ ਆ, ਸਾਨੂੰ ਇਹਨੂੰ ਪ੍ਰਮੋਟ ਕਰਨਾ ਚਾਹੀਦਾ ਆ ਅਤੇ ਸਾਫ਼ ਸਫਾਈ ਦਾ ਵੀ ਤਾਂ ਹੁੰਦਾ, ਗੁਰਸਿੱਖ ਬੰਦਾ ਆ ਵੀ ਸਾਫ਼ ਸਫਾਈ ਵਧੀਆ ਹੀ ਹੋਊਗੀ ਜੇ ਗੁਰਸਿੱਖ ਬੰਦਾ ਆ। ਬਾਕੀ ਇਹ ਹੈ ਵੀ ਮਤਲਬ ਇਹ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਕੀ ਹੁੰਦਾ ਆ, ਤੁਹਾਨੂੰ ਇੰਸਟੈਂਟ ਖਾਣ ਨੂੰ ਨਹੀਂ ਮਿਲਦਾ ਹੈਗਾ, ਟਾਈਮ ਬਾਉਂਡ ਹੁੰਦਾ ਤੁਹਾਡਾ। ਰੈਸਟੋਰੈਂਟ 'ਚ ਟਾਈਮ ਬਹੁਤ ਲੱਗ ਜਾਂਦਾ, ਅਗਲਾ ਤਿਆਰ ਕਰਕੇ ਵੇਟ ਕਰਨੀ ਪੈਂਦੀ। ਇੱਥੇ ਹੈ ਵੀ ਤੁਹਾਨੂੰ ਜਲਦੀ ਮਿਲ ਜਾਂਦਾ ਖਾਣਾ ਔਰ ਘਰ ਵਰਗਾ ਖਾਣਾ ਮਿਲ ਜਾਂਦਾ ਹੈ।
ਪਹਿਲਾਂ ਵੀ ਕਦੀ ਐਵੇਂ ਸੜਕ ਦੇ ਕਿਨਾਰੇ ਰੁੱਕ ਕੇ ਛਕਦੇ ਰਹਿੰਦੇ ਹੋ ਜਾਂ ਫਿਰ ਅੱਜ ਪਹਿਲੀ ਵਾਰ, ਜਾਂ ਇਸ ਤੋਂ ਪਹਿਲਾਂ ਕਦੇ ਕਦਾਈ ਹੁੰਦਾ ਕਿ ਪੰਜਾਬੀ ਭਾਈ ਦੇਖ ਕੇ ਰੁਕ ਗਏ?
ਇਹ ਨਹੀਂ, ਸਾਡੀ ਹੈਗੀ ਹੈ ਵੈਸੇ ਜੋਬ, ਟੂਰਿੰਗ ਜੋਬ ਹੀ ਹੈ। ਸਾਨੂੰ ਮਤਲਬ ਰੋਡ 'ਤੇ ਅਕਸਰ ਅਸੀਂ ਖਾਂਦੇ ਰਹਿੰਦੇ ਹਾਂ, ਲੇਕਿਨ ਅਸੀਂ ਇਹੀ ਦੇਖਦੇ ਹਾਂ ਵੀ ਖਾਸ ਤੌਰ 'ਤੇ ਸਫਾਈ ਦੇਖਦੇ ਹਾਂ। ਤੁਸੀਂ ਇਹ ਦੇਖੋ, ਮਤਲਬ ਘਰ ਵਰਗਾ ਖਾਣਾ ਆ, ਵਧੀਆ ਆ। ਅਸੀਂ ਇਹ ਚੀਜ਼ ਪਹਿਲਾਂ ਦੇਖਦੇ ਹਾਂ ਵੀ ਸਾਫ਼ ਸਫਾਈ ਜ਼ਰੂਰ ਹੋਵੇ।
ਆਪਾਂ ਨਾ ਬਹੁਤ ਸਾਰੀ ਵੀਡੀਓ ਦੇਖਦੇ ਹਾਂ ਕਿ ਇੱਕ ਪਾਸੇ ਪੰਜਾਬੀ ਖੜਾ ਹੁੰਦਾ, ਦੂਜੇ ਪਾਸੇ ਸਾਡਾ ਪ੍ਰਵਾਸੀ ਵੀਰ ਖੜਾ ਹੁੰਦਾ। ਪ੍ਰਵਾਸੀ ਕੋਲ ਤਾਂ ਭਾਵੇਂ ਲਾਈਨ ਲੱਗੀ ਹੋਵੇ, ਪਰ ਕਈ ਵਾਰ ਪੰਜਾਬੀ ਕੋਲ ਕੋਈ ਨਹੀਂ ਹੁੰਦਾ। ਇਹ ਸੋਚ ਕੇ ਵੀ ਦਿਮਾਗ ਡਾਇਵਰਟ ਹੁੰਦਾ ਕਿ ਨਹੀਂ ਯਾਰ, ਅਸੀਂ ਆਪਣੇ ਪੰਜਾਬੀ ਭਾਈ ਕੋਲ ਜ਼ਰੂਰ ਜਾਈਏ।
ਹਾਂਜੀ, ਇਹ ਤਾਂ ਗੱਲ ਹੈਗੀ ਵੀ ਸਾਨੂੰ ਆਪਣੇ ਲੋਕਲ ਪੰਜਾਬੀ ਭਰਾ ਨੂੰ ਤਾਂ ਪ੍ਰਮੋਟ ਕਰਨਾ ਚਾਹੀਦਾ ਆ। ਬਾਕੀ ਇਸ ਤੋਂ ਜ਼ਿਆਦਾ ਗੱਲ ਹੈਗੀ ਸਾਫ਼ ਸਫਾਈ ਦੀ, ਚਾਹੇ ਉਹ ਪੰਜਾਬੀ ਹੈ ਚਾਹੇ ਉਹ ਪ੍ਰਵਾਸੀ ਹੈ। ਜਿੱਥੇ ਸਾਫ਼ ਸਫਾਈ ਹੋਊਗੀ, ਕਸਟਮਰ ਹਮੇਸ਼ਾ ਉੱਥੇ ਜਾਊਗਾ। ਜਿੱਥੇ ਸਾਫ਼ ਸਫਾਈ ਨਹੀਂ ਹੋਊਗੀ, ਚਾਹੇ ਤੁਹਾਡਾ ਪੰਜਾਬੀ ਹੈ ਚਾਹੇ ਤੁਹਾਡਾ ਪ੍ਰਵਾਸੀ ਹੈ, ਤੁਸੀਂ ਇੱਕ ਵਾਰ ਤਾਂ ਚਲੋ ਉਹਨੂੰ ਪ੍ਰਮੋਟ ਕਰ ਦੋਗੇ, ਲੇਕਿਨ ਸੈਕਿੰਡ ਟਾਈਮ ਤੁਸੀਂ ਉਦੋਂ ਜਾਓਗੇ ਜਦੋਂ ਤੁਹਾਨੂੰ ਉੱਥੇ ਬੈਸਟ ਖਾਣਾ ਮਿਲੂਗਾ ਜਾਂ ਬੈਸਟ ਫੈਸਿਲਿਟੀ ਮਿਲੂਗੀ, ਤਾਂ ਹੀ ਜਾਓਗੇ ਤੁਸੀਂ।
ਬਿਲਕੁਲ। ਨਹੀਂ, ਵੈਸੇ ਪੰਜਾਬੀ ਦੀ ਤਾਂ ਆਦਤ ਹੈ ਕਿ ਸਾਡਾ ਮਹਿਮਾਨ ਰੱਬ ਦਾ ਰੂਪ ਆ। ਤੇ ਦੂਜਾ ਇੱਕ ਹੋਰ ਫੈਕਟਰ ਭਾਜੀ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ, ਭਾਜੀ ਕਹਿੰਦੇ ਕਿ ਪਹਿਲਾਂ ਮੈਂ ਕੀਰਤਨ ਕਰਦਾ ਸੀਗਾ। ਆਪਾਂ ਖੁਦ ਸਾਰੇ ਇੱਕ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਨਾ, ਸਾਰੇ ਆਪਾਂ ਗੁਰੂ ਦੇ ਪਿਆਰੇ ਆ। ਪਰ ਬਾਈ ਕਹਿੰਦਾ ਕਿ ਕੀਰਤਨ ਛੱਡ ਕੇ ਮੈਨੂੰ ਇੱਕ ਰੈਸਟੋਰੈਂਟ ਕਰਨਾ ਪੈਂਦਾ। ਉਹ ਫੈਕਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਤੇ ਨਾ ਕਿਤੇ ਸਾਡੀਆਂ ਕਮੀਆਂ ਨੇ, ਕਮੇਟੀਆਂ ਦੀਆਂ ਕਮੀਆਂ ਕਹਿ ਸਕਦੇ, ਸਾਡੇ ਲੋਕਾਂ ਦੀਆਂ ਕਮੀਆਂ ਨੇ
ਬਿਲਕੁਲ ਜੀ, ਇਹ ਤਾਂ ਹੈਗੀਆਂ ਹੀ ਨਹੀਂ।
ਕਿ ਗੁਰੂ ਦਾ ਵਜ਼ੀਰ ਹੈ, ਸਾਨੂੰ ਤਾਂ ਸਿਰ ਤੇ ਬਿਠਾ ਕੇ ਰੱਖਣਾ ਚਾਹੀਦਾ।
ਬਾਕੀ ਸਭ ਤੋਂ ਵੱਡੀ ਨੈਗਲੀਜੈਂਸੀ ਹੈ ਆਪਣੀ SGPC ਦੀ ਹੈ ਜੀ ਇਹ 'ਚ, ਠੀਕ ਹੈ ਨਾ। ਤਾਂ ਮਤਲਬ ਉਹਦੇ ਵਿੱਚ ਦੇਖ ਲਓ ਨਾ ਕੋਈ SGPC ਇਸ 'ਤੇ ਵਰਕ ਕਰ ਰਹੀ ਹੈ, ਠੀਕ ਹੈ। ਇੱਕ ਗੁਰੂ ਦਾ ਵਜ਼ੀਰ ਹੈ, ਗੁਰੂ ਦਾ ਵਜ਼ੀਰ ਨੂੰ ਰੋਡ 'ਤੇ ਖੜ੍ਹ ਕੇ ਲੰਗਰ ਮਤਲਬ ਵੇਚਣਾ ਪੈ ਰਿਹਾ, ਠੀਕ ਹੈ ਨਾ। ਸੋ ਇਹ ਸਾਡੇ ਲਈ ਸ਼ਰਮ ਦੀ ਗੱਲ ਹੈ ਜੀ ਬਹੁਤ ਜ਼ਿਆਦਾ, ਸਾਡੇ ਸਮਾਜ ਲਈ, ਸਾਡੀ ਸਿੱਖੀ ਲਈ ਸਾਡੀ ਬਹੁਤ ਮਾੜੀ ਗੱਲ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਬਾਈ ਦੇ ਕੋਲ ਆਏ ਸੀ ਸਪੈਸ਼ਲ ਗੱਡੀ ਰੋਕ ਕੇ, ਬਾਈ ਹੁਣੀ ਬਾਈ ਦੇ ਕੋਲ ਰੋਟੀ ਖਾਣ ਦੇ ਲਈ ਆਏ ਆ ਤੇ ਅਸੀਂ ਮੁੜ ਵਾਪਸ ਭਾਜੀ, ਹੁਣ ਲਾਸਟ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? sirhind road ਦੇ ਉੱਤੇ ਬਾਈ ਦੀ ਗੱਡੀ ਆ, ਫੋਰਚੂਨਰ ਰੈਸਟੋਰੈਂਟ ਆ, ਤੇ ਇੱਥੇ ਆਓ ਤੇ ਸਾਫ ਸੁਥਰਾ ਖਾਣਾ ਖਾ ਕੇ ਜਾਓ, ਤੇ ਲਾਸਟ 'ਚ ਜੋ ਤੁਸੀਂ ਬੋਲਣਾ ਚਾਹੁੰਦੇ ਹੋ।
ਹਾਂਜੀ ਸਰ, ਮੈਂ ਇਹੀ ਆਪਣੇ ਨੌਜਵਾਨ ਵੀਰਾਂ ਨੂੰ, ਸਾਡੇ ਜਿਹੜੇ ਭੋਲੇ ਭਟਕੇ ਜੇ ਮੈਂ ਕਹਾਂਗਾ ਵੀ ਜਿਹੜੇ ਪੰਜਾਬ ਛੱਡ ਕੇ ਬਾਹਰ ਨੂੰ ਭੱਜਦੇ ਆ, ਦੇਖੋ ਜਿਹਦੀ ਬੈਕ 'ਤੇ ਸਪੋਰਟ ਆ, ਵਧੀਆ ਆ, ਮਤਲਬ ਉਹ ਜਾ ਸਕਦਾ ਹੈ, ਉਹਦਾ ਆਪਣੇ ਹੈ ਨਾ ਇੱਛਾ ਹੈ, ਮਤਲਬ ਮੈਂ ਜਾਵਾਂ ਬਾਹਰ। ਮਤਲਬ ਜੇ ਆਪਾਂ ਕਰਜ਼ਾ ਚੁੱਕ ਕੇ, ਲੱਖਾਂ ਦਾ ਕਰਜ਼ਾ ਚੁੱਕ ਕੇ ਜਾਣਾ ਆ ਤਾਂ ਉਹ ਬੰਦ ਕਰ ਦਿਓ ਯਾਰ।
ਇੱਕ ਬਾਹਰ ਦਾ ਫੈਕਟਰ ਵੀ ਬਹੁਤ ਹੈ, ਕਹਿੰਦੇ ਪੰਜਾਬੀ ਬਾਹਰ ਨੂੰ ਚਲੇ ਗਏ, ਤੇ ਤੁਸੀਂ ਕਿਉਂ ਨਹੀਂ ਜਾਣ ਬਾਰੇ ਸੋਚਿਆ ਬਾਈ?
ਨਹੀਂ ਸਰ, ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰਾਂਗੇ। ਜੇ ਅਸੀਂ ਪੰਜਾਬ 'ਚ ਰਹਿ ਕੇ ਸ਼ੁਰੂ ਕੀਤਾ, ਸਾਨੂੰ ਦੇਖ ਕੇ ਮੈਂ ਤੁਹਾਨੂੰ ਦੱਸਾਂ ਵੀ 60% ਫਰਕ ਪੈ ਗਿਆ, ਤੇ ਫਿਰ ਇਹ ਸੰਦੇਸ਼ ਕਿਹਨੇ ਦੇਣਾ ਸੀ, ਇਹ ਕਿਹਨੇ ਦੇਣਾ ਸੀਗਾ ਮੈਸੇਜ ਹੁਣ?
ਤੇ ਇਹ ਵੀ ਸਮਝਦੇ ਹੋ ਕਿ ਇਹ ਵੀ ਇੱਕ ਪ੍ਰਚਾਰ ਹੀ ਹੈ ਤੇ ਜਿਹਦੇ ਵਿੱਚ ਮੈਂ ਕਿਤੇ ਨਾ ਕਿਤੇ ਕਾਮਯਾਬ ਹੋਇਆ?
ਹਾਂਜੀ ਬਿਲਕੁਲ ਸਰ, ਪ੍ਰਚਾਰ ਹੀ ਹੈ ਜੀ। ਹੁਣ 2 ਸਾਲਾਂ ਤੋਂ ਕਰ ਰਹੇ ਹਾਂ ਤੇ ਪ੍ਰਚਾਰ ਆ ਨਾ, ਜੇ ਸਾਨੂੰ ਦੇਖ ਕੇ ਫਰਕ ਪਿਆ। ਹੁਣ ਆਪਾਂ ਦੇਖਦੇ ਹਾਂ ਵੀ ਮਤਲਬ ਜਿਹੜੇ ਸਾਡੇ ਮੁੰਡੇ ਪੰਜਾਬੀ ਕੰਮ ਕਰਨ ਤੋਂ ਸ਼ਰਮ ਮਹਿਸੂਸ ਕਰਦੇ ਸੀਗੇ, ਹੁਣ ਸਾਨੂੰ ਕਈ ਆ ਕਹਿੰਦੇ ਯਾਰ ਫੋਰਚੂਨਰ ਵੇਚਦੇ ਕੜੀ ਚੌਲ, ਮਤਲਬ ਸੋਚ ਹੋ ਗਈ ਨਾ ਵੀ ਯਾਰ ਕੰਮ ਛੋਟਾ ਹੈ, ਮਤਲਬ ਗੱਡੀ ਵੱਡੀ ਹੈ।
ਨਹੀਂ, ਇੱਕ ਹੋਰ ਵੀ ਤਾਂ ਪੰਜਾਬੀਆਂ ਦੀ ਖਾਸੀਅਤ ਹੈ ਨਾ, ਕਹਿੰਦੇ ਜਿਹੜੀ ਗੱਡੀ ਨੂੰ ਲੋਕ ਤਰਸਦੇ ਨੇ, ਕਹਿੰਦੇ ਕਿ ਬਾਈ ਸਾਡੇ ਕੋਲ ਫੋਰਚੂਨਰ ਆ, ਚਿੱਟਾ ਘੋੜਾ ਕਹਿੰਦੇ ਨੇ ਇਹਨੂੰ, ਹੈਨਾ, ਤੇ ਉਹਦਾ ਤੁਸੀਂ ਰੈਸਟੋਰੈਂਟ ਬਣਾਤਾ।
ਉਹੀ ਤਾਂ ਗੱਲ ਆ ਨਾ, ਐਕਸਾਈਟਮੈਂਟ ਤਾਂ ਹੀ ਤਾਂ ਹੋਊਗੀ ਨਾ। ਜੇ ਹੋਰ ਹੁਣ ਕਈ ਕਹਿੰਦੇ ਯਾਰ ਤੁਸੀਂ ਛੋਟਾ ਹਾਥੀ ਲਾ ਲਓ, ਤਾਂ ਮਤਲਬ ਫਿਰ ਆਉਣਾ ਕਿਹਨੇ ਸੀਗਾ? ਛੋਟਾ ਹਾਥੀ ਤਾਂ ਬਹੁਤ ਲੱਗੇ ਹੋਏ ਨੇ, ਗੱਡੀ ਦੇਖ ਕੇ ਹੀ ਆਉਣਾ ਲੋਕਾਂ ਨੇ, ਜੇ ਆਉਣਗੇ ਤਾਂ ਹੀ ਸਾਨੂੰ ਸਵਾਲ ਕਰਨਗੇ।
ਬਾਈ, ਲਾਸਟ ਸਵਾਲ ਆ, ਤੁਹਾਡੇ ਖਾਣੇ ਤੇ ਹੋਰ ਜਿਹੜੇ ਖਾਣੇ ਤਿਆਰ ਹੁੰਦੇ ਨੇ ਉਹਨਾਂ 'ਚ ਕੀ ਫਰਕ ਆ?
ਸਰ ਇਹ ਹੈ ਜੀ, ਮਤਲਬ ਅਸੀਂ ਗੁਰਸਿੱਖ ਹਾਂ, ਮਤਲਬ ਆਪਣੇ ਜਦੋਂ ਸਵੇਰੇ ਉੱਠਦੇ ਹਾਂ ਨਿਤਨੇਮ ਕਰਕੇ ਆਪਣਾ ਸਾਫ ਸਫਾਈ ਦੇ ਨਾਲ ਅਸੀਂ ਤਿਆਰ ਕਰਨਾ ਆ, ਤਾਜ਼ਾ ਖਾਣਾ ਮਿਲਣਾ ਆ ਸਵੇਰੇ, ਕਿਉਂਕਿ ਹੁਣ ਤੁਸੀਂ ਦੇਖ ਲਓ ਸਾਡੇ ਤਕਰੀਬਨ ਬਰਤਨ ਸਾਫ਼ ਹੀ ਆ, ਤਕਰੀਬਨ ਇੱਕ ਦੋ ਪਲੇਟਾਂ ਪਈਆਂ ਆ। ਹੁਣ ਕੱਲ੍ਹ ਨੂੰ ਜੋ ਨਵਾਂ ਬਣ ਕੇ ਆਉਣਾ, ਜੋ ਵੀ ਆਉਣਾ ਸਾਡੇ ਬਣ ਜੇ। ਫਰਕ
ਹੁਣ ਫਰਕ ਪੈ ਗਿਆ। ਪਹਿਲਾਂ ਕਹਿੰਦੇ ਸੀਗੇ ਕਿ ਪੰਜਾਬੀ ਪ੍ਰਵਾਸੀ ਕੋਲ ਤਾਂ ਜਾ ਕੇ ਖੜ ਜਾਂਦੇ ਨੇ ਲਾਈਨਾਂ ਲਾ ਕੇ, ਪਰ ਪੰਜਾਬੀ ਦੀ ਸਪੋਰਟ ਕੋਈ ਨਹੀਂ ਕਰਦਾ। ਕਿਤੇ ਨਾ ਕਿਤੇ ਹੁਣ ਇਹ ਚੀਜ਼ਾਂ ਬਦਲੀਆਂ ਨੇ।
ਬਦਲਿਆ, ਮਤਲਬ ਥੋੜ੍ਹਾ ਬਹੁਤ ਬਦਲਿਆ, ਅਜੇ ਓਨਾ ਨਹੀਂ ਬਦਲਿਆ, ਕਿਉਂਕਿ ਦੇਖੋ ਲੋਕਾਂ ਨੂੰ ਉਹ ਜਿਹੜਾ ਉਹ ਸਵਾਦ ਆ ਨਾ, ਕਿਉਂਕਿ ਦੇਖੋ ਉਹਨਾਂ ਨੇ ਮੈਲੇ ਕਚੈਲੇ ਹੱਥਾਂ ਨਾਲ ਉੱਦਾਂ ਹੀ ਕਰ ਕੁਰ ਕੇ, ਮੈਂ ਕਹਿਣਾ ਨਹੀਂ ਹੁਣ ਜਦੋਂ ਲਫ਼ਜ਼ ਵਰਤਣਾ ਨਹੀਂ ਚਾਹੁੰਦਾ, ਪਰ ਉੱਦਾਂ ਹੀ ਦੇਈ ਜਾਣਾ, ਮਤਲਬ ਲੋਕਾਂ ਨੂੰ ਸਵਾਦ ਪਤਾ ਨਹੀਂ ਕਿਹੜਾ ਸਵਾਦ ਆਉਣਾ। ਹੁਣ ਜਿਵੇਂ ਗੋਲ ਗੱਪੇ ਖਾਣੇ, ਉਹਨੇ ਵਿੱਚ ਹੱਥ ਤਾਂ ਐਂ ਕਰਕੇ ਉਹਨੇ ਦੇ ਦੇਣਾ, ਉਹਨੇ ਕਹਿਣਾ ਯਾਰ ਇੱਦਾਂ ਹੀ ਖਾ ਲਓ ਤੁਸੀਂ। ਤੇ ਹੁਣ ਸਾਡੇ ਮਤਲਬ ਜੇ ਗੁਰਸਿੱਖ ਬੰਦਾ, ਉਹਨੇ ਸਾਫ਼ ਹੱਥਾਂ ਨਾਲ ਦੇਣਾ, ਤੇ ਪਤਾ ਨਹੀਂ ਲੋਕਾਂ ਨੂੰ ਸਵਾਦ ਨਹੀਂ ਆਉਂਦਾ ਵੀ ਮਤਲਬ ਉਹ ਹੱਥਾਂ ਵਾਲਾ ਸਵਾਦ ਹੋਣਾ ਚਾਹੀਦਾ। ਮਤਲਬ ਥੋੜ੍ਹਾ ਜਿਹਾ ਫਰਕ ਪਿਆ, ਆਉਣ ਵਾਲੇ ਟਾਈਮ 'ਚ ਹੋਰ ਵੀ ਪੈ ਜਾਊਗਾ ਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣਾ ਸਮਾਂ ਦਿੱਤਾ। ਤਾਂ sirhind road ਦੇ ਉੱਤੇ ਫੋਰਚੂਨਰ ਰੈਸਟੋਰੈਂਟ, ਤੇ ਤੁਸੀਂ ਵੀ ਜਦੋਂ ਵੀ ਇੱਥੋਂ ਦੀ ਕਦੇ ਲੰਘਦੇ ਹੋ ਤਾਂ ਆਪਣੇ ਪਰਿਵਾਰ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਬਾਈ ਕੋਲ ਜ਼ਰੂਰ ਖਾ ਕੇ ਜਾਇਓ। ਸਾਫ ਸੁਥਰਾ ਖਾਣਾ ਤੇ ਵਧੀਆ ਖਾਣਾ ਤੁਹਾਨੂੰ ਸਹੀ ਰੇਟਾਂ ਤੇ ਇੱਥੇ ਖਾਣ ਲਈ ਮਿਲ ਜੇਗਾ। ਧੰਨਵਾਦ।